ਇਹਨੂੰ ਤਾੜਨਾ ਕੀਤੀ, ਕਿਰਪਾਨ ਇਹਨਾਂ ਦੀ ਰੱਖ ਲਈ ਤੇ ਫੇਰ ਗਿਆ ਇਹ।
ਉਹਨਾਂ ਚੁੱਕ ਕੇ ਕਿਰਪਾਨ ਅੰਦਰ ਰੱਖ ਲਈ।
ਤੇ ਉਹ ਉਦੋਂ ਉਦੋਂ ਪੁਲਿਸ ਵਾਲੇ।
ਵਾਹਿਗੁਰੂ ਜੀ, ਜਿਹੜਾ ਧਮਕ ਬੇਸ ਮੁੱਖ ਮੰਤਰੀ ਜੀ ਦੇ ਕੇਸਾਂ ਦੀ ਬੇਅਦਬੀ ਹੋਈ, ਉਹਦੇ ਸੰਬੰਧ ਤੁਸੀਂ ਅਹ, ਥਾਣਾ ਗੋਇੰਦਵਾਲ ਸਾਹਿਬ ਪਹੁੰਚੇ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਬਹੁਤ ਨਿੰਦਣਯੋਗ ਘਟਨਾ ਹੋਈ ਜੀ, ਜੋ ਪੁਲਿਸ ਮੁਲਾਜ਼ਮਾਂ ਨੇ ਜਿਹੋ ਜਿਹਾ ਵਿਵਹਾਰ ਵੀਡੀਓ 'ਚ ਦੇਖਣ ਨੂੰ ਮਿਲ ਰਿਹਾ, ਉਹਨਾਂ ਕੇਸਾਂ ਤੋਂ ਫੜ ਕੇ ਧੂਣਾ, ਮਾਰਨਾ, ਕੁੱਟਣਾ, ਉਹ ਇੱਕ ਥੋੜਾ ਜਿਹਾ ਮਾਨਸਿਕ ਤੌਰ ਤੇ ਵੀ ਬੰਦਾ ਅਹ, ਮਾਨਸਿਕ ਰੋਗੀ ਲੱਗਦਾ ਤੇ ਉਹੋ ਜਿਹੇ ਬੰਦੇ ਨਾਲ ਇਹੋ ਜਿਹਾ ਵਿਵਹਾਰ ਕਰਨਾ ਮੇਰੇ ਖਿਆਲ ਬਹੁਤ ਗਲਤ ਸੀਗਾ। ਉਹਨੂੰ ਠੀਕ ਹੈ ਕਿ ਉਹਨੂੰ ਸਮਝਾਇਆ ਬੁਝਾਇਆ ਜਾ ਸਕਦਾ ਸੀ, ਕੋਈ ਹੋਰ ਤਰੀਕਾ ਵਰਤਿਆ ਜਾ ਸਕਦਾ ਸੀ। ਤੇ ਇਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਤੇ ਸਖਤ ਐਕਸ਼ਨ ਲੈ ਕੇ ਉਹ ਜੋ ਪੁਲਿਸ ਮੁਲਾਜ਼ਮਾਂ ਨੇ ਜਿਹੋ ਜਿਹੀ ਹਰਕਤ ਕੀਤੀ, ਉਹਨਾਂ ਨੂੰ ਬਰਖਾਸਤ ਕੀਤਾ ਜਾਵੇ ਤੇ ਉਹਨਾਂ ਤੇ ਜੋ ਬਣਦੀ ਕਾਰਵਾਈ ਆ, ਉਹ ਕੀਤੀ ਜਾਣੀ ਚਾਹੀਦੀ।
ਪੁਲਿਸ ਨੂੰ ਜਿਹੜੇ ਦੋ ਪੁਲਿਸ ਮੁਲਾਜ਼ਮ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਜੀ।
ਨਹੀਂ, ਸਸਪੈਂਡ ਤੇ ਚਲੋ ਜੀ ਇਹ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੀ ਹੁੰਦੀ ਆ, ਪਰ ਅਸੀਂ ਸੋਚਦੇ ਹਾਂ ਕਿ ਉਹ ਜੋ ਦੋ ਸੌ ਪਚਾਨਵੇਂ ਤਹਿਤ ਉਹਨਾਂ ਤੇ ਕੋਈ ਮੁਕੱਦਮਾ ਵੀ ਦਰਜ ਹੋਣਾ ਚਾਹੀਦਾ ਤੇ ਬ- ਇਹ- ਤੇ ਜਿਹੜੀ ਕਿ ਤਾਂ ਹੀ ਇਹਨਾਂ ਲੋਕਾਂ ਆਮ ਪੂਰੀ ਦੁਨੀਆ 'ਚ ਗੱਲ ਫੈਲੀ ਹੋਈ ਆ ਤੇ ਸਾਰੇ ਲੋਕ ਇਸ ਗੱਲ ਤੋਂ ਬਹੁਤ ਪਰੇਸ਼ਾਨ ਆ। ਇਸ ਕਰਕੇ ਉਹਨਾਂ ਸਾਰਿਆਂ ਦੇ ਹਿਰਦੇ ਠੰਡੇ ਕਰਨ ਵਾਸਤੇ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ।
ਇਹਦੇ ਜੀ ਕੁਝ ਵੀਡੀਓ ਵਾਇਰਲ ਹੋਈ ਹੈ ਮੁੱਖ ਮੰਤਰੀ ਦੀਆਂ, ਜਿਹਦੇ ਵਿੱਚ ਕੁਝ ਹਥਿਆਰ ਲੈ ਕੇ ਤੇ ਗਲੀ 'ਚ ਅਹ, ਮਤਲਬ ਹੁੱਲੜਬਾਜ਼ੀ ਕਰਦਾ ਨਜ਼ਰ ਆਉਂਦਾ ਵਾ।
ਇਹ ਇਹ ਦੇਖੋ ਜੀ, ਇਹਦੇ ਹੁਣ ਗੱਲਬਾਤ ਕਰਨ ਤੋਂ ਲੱਗਦਾ ਕਿ ਥੋੜਾ ਇਹ ਤੇ ਮਾਨਸਿਕ ਤੌਰ ਤੇ ਠੀਕ ਨਹੀਂ ਗਾ। ਇਹੋ ਜਿਹੇ ਬੰਦੇ ਨਾਲ ਇਹੋ ਜਿਹਾ ਵਿਵਹਾਰ, ਮੇਰਾ ਖਿਆਲ ਹੈ ਕਿ ਠੀਕ ਹੈ ਕਿ ਉਹਨੂੰ ਪ੍ਰਕੋਪ ਕੀਤਾ ਗਿਆ ਹੋਊਗਾ ਜਾਂ ਜੋ ਵੀ ਹੋਇਆ, ਵੈਸੇ ਗਲਤ ਆ, ਪਰ ਪੁਲਿਸ ਮੁਲਾਜ਼ਮਾਂ ਨੂੰ ਇਸ ਤਰੀਕੇ ਨਾਲ ਪੇਸ਼ ਆਉਣਾ ਮੇਰੇ ਖਿਆਲ ਬਹੁਤ ਵੱਡੀ।
ਤੁਸੀਂ ਇੱਥੇ ਅਹ, ਅਹ, ਅਧਿਕਾਰੀਆਂ ਨੂੰ ਮਿਲੇ ਤੇ ਕੀ ਭਰੋਸਾ ਦਿੱਤਾ ਉਹਨਾਂ ਨੇ?
ਉਹਨਾਂ ਨੇ ਕਿਹਾ ਕਿ ਤੁਸੀਂ ਰਿਪੋਰਟ ਦੇ ਦਿਓ, ਉਹਨਾਂ ਵੱਲੋਂ ਰਿਪੋਰਟ ਲਿਖਾ ਦਿੱਤੀ ਗਈ ਆ ਤੇ ਉਹ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ। ਹੁਣ ਉਮੀਦ ਹੈ ਕਿ ਉਹ ਕਾਰਵਾਈ ਸਹੀ ਅੰਜਾਮ ਤੱਕ ਪਹੁੰਚਾਉਣਗੇ।